ਇੱਕ ਆ ਬ੍ਰਾਂਡ ਲੈ ਕੇ ਆਏ ਆ। ਇਹ ਬਹੁਤ ਹੀ ਵਧੀਆ ਸਕੂਟਰੀ ਹੈ। ਮਾਰਕੀਟ ਵਿੱਚ ਤਾਂ ਆਪਾਂ ਨੂੰ ਪਤਾ ਹੈ, ਹਜ਼ਾਰਾਂ ਤਰ੍ਹਾਂ ਦੇ ਬ੍ਰਾਂਡ ਆਏ ਨੇ। ਜੇ ਕੁਆਲਿਟੀ ਲੈਣੀ ਹੈ, ਫਿਰ ਆਪਾਂ ਪੈਸੇ ਨਹੀਂ ਸੋਚਾਂਗੇ, ਕਿਉਂਕਿ ਸਭ ਤੋਂ ਵੱਡੀ ਗੱਲ ਸਾਡੀ ਇਹ ਹੋਏਗੀ ਵੀ ਇੱਕ ਵਾਰੀ ਤੁਹਾਨੂੰ ਪ੍ਰੋਡਕਟ ਦੇ ਦਿੱਤਾ, ਉਸ ਤੋਂ ਬਾਅਦ ਤੁਹਾਨੂੰ ਹਮੇਸ਼ਾ ਜੀ ਆਇਆਂ ਨੂੰ ਕਹਿ ਕੇ ਤੁਹਾਡੀ ਸਰਵਿਸ ਵਿੱਚ ਅਸੀਂ ਹਾਜ਼ਰ ਹੋਵਾਂਗੇ। ਸਾਡਾ ਬੰਦਾ ਤੁਹਾਡੇ ਘਰੇ ਆ ਕੇ ਤੁਹਾਡੀ ਸਕੂਟੀ ਚੈੱਕ ਕਰੇਗਾ। ਸਭ ਤੋਂ ਵੱਡੀ ਗੱਲ, ਮੈਨੂੰ ਨਹੀਂ ਲੱਗਦਾ ਮਾਰਕੀਟ ਵਿੱਚ ਇਹ ਸਰਵਿਸ ਕੋਈ ਵੀ ਬੰਦਾ ਪ੍ਰੋਵਾਈਡ ਕਰਦਾ।
ਤਿਉਹਾਰਾਂ ਦੇ ਦਿਨ ਚੱਲ ਰਹੇ ਹਨ। ਤੁਸੀਂ ਦੇਖ ਰਹੇ ਹੋ ਕੁਬੇਰ ਕੇਸਰੀ। ਕੁਬੇਰ ਕੇਸਰੀ ਦੇ ਜ਼ਰੀਏ ਤੁਹਾਨੂੰ ਲੈ ਕੇ ਆਏ ਹਾਂ ਵਰੀਵੋ ਏਜੰਸੀ। ਜੀ ਹਾਂ, ਫਾਜ਼ਿਲਕਾ ਰੋਡ ਤੇ ਖੁੱਲ੍ਹ ਗਈ ਹੈ Guru kripa agencies, ਜਿੱਥੇ ਤੁਹਾਨੂੰ ਵਰੀਵੋ ਏਜੰਸੀ ਦੀਆਂ ਮੋਪਡਸ ਬਿਲਕੁਲ ਸਸਤੇ ਭਾਅ ਮਿਲਣਗੀਆਂ। ਬਿਨਾਂ ਪੈਟਰੋਲ ਤੋਂ ਦੌੜੇਗੀ ਇਹ ਸਕੂਟਰੀ। ਬਜ਼ੁਰਗਾਂ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਲੇਡੀਜ਼ ਦੇ ਲਈ ਬੜੀ ਇਫੈਕਟਿਵ ਸਕੂਟਰੀ ਹੈ। ਜਾਓ, ਤੁਹਾਨੂੰ ਮਿਲਾਉਂਦੇ ਹਾਂ ਇਸ ਏਜੰਸੀ ਦੇ ਮਾਲਕ ਜੀ ਨਾਲ, ਈਸ਼ਵਰ ਜੀ ਨਾਲ। ਉਹ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦਿਵਾਲੀ ਦੇ ਤਿਉਹਾਰ ਦੀ ਖੁਸ਼ੀ ਦੇ ਵਿੱਚ ਤੁਹਾਡੇ ਵਾਸਤੇ ਕਿੰਨੀਆਂ ਕੁ ਆਫਰਸ ਲੈ ਕੇ ਆਏ ਹਨ, ਕਿੰਨੇ ਗਿਫਟ ਲੈ ਕੇ ਆਏ ਹਨ, ਕਿੰਨੀ ਪ੍ਰਾਈਸ ਦੇ ਵਿੱਚ ਇਹਨਾਂ ਨੇ ਡਿਸਕਾਊਂਟ ਰੱਖਿਆ ਹੈ। ਆਓ ਮਿਲਾਂਦੇ ਹਾਂ। ਤਾਂ ਈਸ਼ਵਰ ਪ੍ਰਤਾਪ ਸਿੰਘ ਜੀ ਕੋਲੋਂ ਪੁੱਛਾਂਗੇ ਕਿ ਲੋਕ ਬਾਕੀ ਸਕੂਟਰੀ ਛੱਡ ਕੇ ਤੁਹਾਡੀ ਸਕੂਟਰੀ ਏਜੰਸੀ ਦੀ ਕਿਉਂ ਖਰੀਦਣ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਧੰਨਵਾਦ ਤੁਸੀਂ ਆਏ ਸਾਡੇ ਕੋਲ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡਾ ਪਰਿਵਾਰ ਕਾਫੀ ਟਾਈਮ ਤੋਂ ਜਲਾਲਾਬਾਦ ਸ਼ਹਿਰ ਦੀ ਸੇਵਾ ਕਰ ਰਿਹਾ ਤੇ ਅਸੀਂ ਇੱਕ ਆ ਬ੍ਰਾਂਡ ਲੈ ਕੇ ਆਏ ਹਾਂ। ਇਹ ਬਹੁਤ ਹੀ ਵਧੀਆ ਸਕੂਟਰੀ ਹੈ। ਮਾਰਕੀਟ ਵਿੱਚ ਤਾਂ ਆਪਾਂ ਨੂੰ ਪਤਾ ਹੈ, ਹਜ਼ਾਰਾਂ ਤਰ੍ਹਾਂ ਦੇ ਬ੍ਰਾਂਡ ਆਏ ਨੇ, ਬਟ ਇਹ ਸਕੂਟੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਜੀ ਕਿ ਇਹਦੀ ਇੱਕ ਤਾਂ 2 ਸਾਲ ਦੀ ਵਾਰੰਟੀ ਹੈ ਜੀ, ਠੀਕ ਹੈ। ਇੱਕ ਤਾਂ ਕੁਆਲਿਟੀ ਦੇਖੋ, ਜਦੋਂ ਕੁਆਲਿਟੀ ਲੈਣੀ ਹੈ ਫਿਰ ਆਪਾਂ ਪੈਸੇ ਨਹੀਂ ਸੋਚਾਂਗੇ, ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੈ, ਇਹ ਆਪਣੇ ਬਜ਼ੁਰਗਾਂ ਨੇ, ਆਪਦੀ ਫੈਮਿਲੀ ਨੇ ਚਲਾਣੀ ਹੈ, ਆਪਣੀ ਧੀਆਂ ਨੇ ਚਲਾਣੀ ਹੈ, ਤੇ ਆਪਾਂ ਉਹਨਾਂ ਨੂੰ ਇੱਕ ਬੈਟਰ ਚੀਜ਼ ਹੀ ਦੇਣਾ ਪਸੰਦ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਸਾਡੀ ਇਹ ਹੋਏਗੀ ਵੀ ਇੱਕ ਵਾਰੀ ਤੁਹਾਨੂੰ ਪ੍ਰੋਡਕਟ ਦੇ ਦਿੱਤਾ, ਉਸ ਤੋਂ ਬਾਅਦ ਤੁਹਾਨੂੰ ਹਮੇਸ਼ਾ ਜੀ ਆਇਆਂ ਨੂੰ ਕਹਿ ਕੇ ਤੁਹਾਡੀ ਸਰਵਿਸ ਵਿੱਚ ਅਸੀਂ ਹਾਜ਼ਰ ਹੋਵਾਂਗੇ। ਸਾਡੀ ਪ੍ਰੋਫੈਸ਼ਨਲ ਟੀਮ ਹੋਏਗੀ। ਤੁਹਾਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਨੂੰ ਸਿਰਫ ਇੱਕ ਫੋਨ ਕਾਲ ਕਰਨੀ ਹੈ, ਸਾਡਾ ਬੰਦਾ ਤੁਹਾਡੇ ਘਰੇ ਆ ਕੇ ਤੁਹਾਡੀ ਸਕੂਟੀ ਚੈੱਕ ਕਰੇਗਾ। ਸਭ ਤੋਂ ਵੱਡੀ ਗੱਲ, ਮੈਨੂੰ ਨਹੀਂ ਲੱਗਦਾ ਮਾਰਕੀਟ ਵਿੱਚ ਇਹ ਸਰਵਿਸ ਕੋਈ ਵੀ ਬੰਦਾ ਪ੍ਰੋਵਾਈਡ ਕਰ ਰਿਹਾ। ਇਹੀ ਸਾਡੀ ਇੱਕ ਬਾਕੀ ਸਾਰਿਆਂ ਨਾਲੋਂ ਅਲੱਗ, ਜਿਹਨੂੰ ਕਹਿ ਸਕਦਾ, ਇਹ ਸਰਵਿਸ ਅਸੀਂ ਪ੍ਰੋਵਾਈਡ ਕਰਾਂਗੇ ਜੀ।
ਯਾਨੀ ਕਿ ਹੋਮ ਡਿਲੀਵਰੀ ਰਿਪੇਅਰਿੰਗ?
ਬਿਲਕੁਲ ਜੀ।
ਕਿਸ ਤਰ੍ਹਾਂ ਤੁਸੀਂ ਹੋਮ ਰਿਪੇਅਰਿੰਗ ਕਰੋਗੇ? ਤੁਹਾਨੂੰ ਕਾਲ ਆਉਂਦੀ ਹੈ, ਕਿੰਨੀ ਦੇਰ ਚ ਕਰੋਗੇ, ਉਹਨਾਂ ਚਾਰਜਿਸ ਕੀ ਹੋਣਗੇ?
ਦੇਖੋ, ਪਹਿਲਾਂ ਤਾਂ ਇਹ ਮੌਕੇ ਤੇ ਆਪਾਂ ਦੇਖਾਂਗੇ ਵੀ ਕਿੰਨੀ ਦੂਰ ਬੰਦਾ ਆਪਣੇ ਤੋਂ ਹੈਗਾ, ਕਿੱਥੇ ਡਿਲੀਵਰੀ ਆਪਾਂ ਕੀਤੀ ਹੈ, ਕਿੰਨੀ ਦੇਰ ਤੱਕ ਆਪਣਾ ਬੰਦਾ ਉੱਥੇ ਪਹੁੰਚ ਸਕਦਾ ਹੈ। ਉਹਨਾਂ ਨੂੰ ਬੜੀ ਮਤਲਬ ਕਿ ਨਾ ਸਪਸ਼ਟ ਆਪਾਂ ਦੱਸਿਆ ਜਾਏਗਾ। ਅਗਰ 2 ਘੰਟੇ ਲੱਗਣਗੇ ਤਾਂ 2 ਘੰਟੇ ਹੀ ਲੱਗਣਗੇ, ਮਤਲਬ ਕਿ ਪ੍ਰੋਪਰ ਗਾਈਡ ਕੀਤਾ ਜਾਏਗਾ। ਚਾਰਜਿਸ ਜਿਹੜੇ ਹੋਣਗੇ ਉਹ ਜੀ ਮੌਕੇ ਤੇ ਦੱਸੇ ਜਾਣਗੇ। ਅਗਰ ਕੋਈ ਚਾਰਜਿਸ ਹੋਣਗੇ ਉਹ ਪਹਿਲਾਂ ਦੱਸਾਂਗੇ, ਜੇ ਕੁਝ ਨਹੀਂ ਹੋਏਗਾ ਤਾਂ ਫ੍ਰੀ ਆਫ ਕੋਸਟ ਹੋਏਗਾ ਜੀ।
ਇੱਕ ਹੋਰ ਫੀਚਰਸ ਹੈ, ਕਿੰਨੇ ਘੰਟੇ ਚੱਲੇਗੀ, ਇਹਦਾ ਕੀ ਖਰਚਾ ਘੱਟ ਆਵੇਗਾ ਬਾਕੀ ਮੋਪੜ ਨਾਲੋਂ, ਕੀ ਲੋਕਾਂ ਨੂੰ ਫਾਇਦਾ ਹੋਏਗਾ, ਕੀ ਤੁਸੀਂ ਡਿਸਕਾਊਂਟ ਹੋਰ ਦਿਓਗੇ?
ਦੇਖੋ, ਆਪਾਂ ਨੂੰ ਪਤਾ ਹੈ ਵੀ ਪੈਟਰੋਲ ਤਾਂ ਅੱਜ ਦੀ ਡੇਟ ਦੀ ਸੋਨੇ ਤੋਂ ਮਹਿੰਗਾ ਹੋ ਗਿਆ। ਠੀਕ ਹੈ ਜੀ, ਆਪਾਂ ਮੇਨ ਇਹ ਕਨਸੈਪਟ ਹੈ ਵੀ ਜਿਹੜੇ ਬਿਲੋ ਮਤਲਬ ਕਿ ਮੀਡੀਓਕਰ ਫੈਮਿਲੀਜ਼ ਹੈਗੀਆਂ, ਉਹ ਨਹੀਂ ਅਫੋਰਡ ਕਰ ਪਾ ਰਹੇ। ਸਕੂਟੀਜ਼ ਵੀ ਬੜੀਆਂ ਜਾਇਜ਼ ਰੇਟ ਤੇ ਨੇ ਤੇ ਉਸ ਤੋਂ ਬਾਅਦ ਫਿਊਲ ਦਾ ਕੋਈ ਖਰਚਾ ਨਹੀਂ। ਜਿਹੜੀ ਚਾਰਜਿੰਗ ਹੈ, ਉਹ ਬਹੁਤ ਕੁਝ ਪੈਸਿਆਂ ਵਿੱਚ ਹੀ ਚਾਰਜ ਹੁੰਦਾ ਜੀ। ਇਹ ਘੱਟੋ ਘੱਟ 60 ਤੋਂ 70 ਕਿਲੋਮੀਟਰ ਸਕੂਟੀ ਚੱਲੇਗੀ ਤੇ ਜੇ ਕੋਈ ਵਧੀਆ ਪ੍ਰੀਮੀਅਮ ਥੋੜਾ ਪੈਸੇ ਵੱਧ ਲਗਾਉਣਗੇ ਤਾਂ 110 ਤੋਂ 120 ਕਿਲੋਮੀਟਰ ਇਹ ਬੜੇ ਆਰਾਮ ਨਾਲ ਕਿਲੋਮੀਟਰ ਚੱਲ ਸਕਦੀ ਸਕੂਟੀ। ਤੁਸੀਂ ਸਮਝ ਲਓ, ਇੱਕ ਵਾਰੀ ਚਾਰਜ ਕੀਤੀ, ਉਸ ਤੋਂ ਬਾਅਦ ਤੁਸੀਂ ਭੁੱਲ ਗਏ ਤੇ ਆਰਾਮ ਨਾਲ ਆਪਣੇ ਕੰਮ ਕਰੋ, ਜੋ ਮਰਜ਼ੀ ਕਰੋ, ਮਤਲਬ ਕਿ ਕੋਈ ਦਿੱਕਤ ਨਹੀਂ ਹੈਗੀ ਜੀ।
ਜੇਕਰ ਕਿਸੇ ਵੀ ਵਿਅਕਤੀ ਨੇ ਦੂਰ ਜਾਣਾ ਹੋਵੇ, ਕੀ ਨਾਲ ਬੈਟਰੀ ਸੁਵਿਧਾ ਵੀ ਹੈਗੀ ਹੈ ਵੀ ਦੁਬਾਰਾ ਰੀਚਾਰਜ ਆਟੋਮੈਟਿਕ ਹੋ ਜਾਏ ਉਸ ਬੈਟਰੀ ਦੇ ਨਾਲ?
ਨਹੀਂ ਜੀ, ਇਸ ਤਰ੍ਹਾਂ ਤਾਂ ਨਹੀਂ ਹੈਗੀ, ਬਟ ਇਹ ਸੈਂਟਰਸ ਮਿਲ ਜਾਂਦੇ ਨੇ ਵੀ ਰਸਤੇ ਵਿੱਚ ਤੁਸੀਂ ਕਿਤੇ ਚਾਰਜ ਕਰ ਸਕਦੇ ਹੋ ਸਕੂਟੀ ਤੇ ਇਹ ਕੁਝ ਘੰਟਿਆਂ ਦੇ ਵਿੱਚ ਹੀ ਚਾਰਜ ਹੋ ਸਕਦੀ। ਜਿਵੇਂ ਤੁਸੀਂ ਕਿਤੇ ਆਪਾਂ ਕਹੀਏ ਵੀ 200 ਕਿਲੋਮੀਟਰ ਜਾਣਾ ਹੈ, 110 ਕਿਲੋਮੀਟਰ ਤਾਂ ਇਹ ਮੇਨ ਮਾਡਲ ਚੱਲੇਗਾ। ਤੁਸੀਂ ਕੋਈ 60-70 ਕਿਲੋਮੀਟਰ ਤੇ ਤੁਸੀਂ ਕਿਤੇ ਬੈਠੇ ਹੋ, ਕੋਈ ਚਾਹ ਪਾਣੀ ਪੀਤਾ, ਉਨੀ ਦੇਰ ਨੂੰ ਤੁਹਾਡੀ ਚਾਰਜ ਹੋਏਗੀ, ਤੁਸੀਂ ਆਪਣੀ ਮੰਜ਼ਿਲ ਮਤਲਬ ਕਿ ਕੰਪਲੀਟ ਕਰ ਸਕਦੇ ਹੋ। ਕੋਈ ਦਿੱਕਤ ਨਹੀਂ ਆਏਗੀ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਹਾਲੇ ਤੱਕ ਆਪਣੇ ਕਸਟਮਰ ਦੇ ਰਿਵਿਊ ਜਿਹੜੇ ਨੇ, ਉਹ ਬਹੁਤ ਹੀ ਵਧੀਆ ਨੇ। ਬਾਕੀ ਇਹੀ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਆਓ, ਵਿਜ਼ਿਟ ਕਰੋ, ਇੱਕ ਵਾਰੀ ਪਹਿਲਾਂ ਇਹਦੀ ਰਾਈਡ ਲਓ, ਠੀਕ ਹੈ। ਐਸੀ ਨਹੀਂ ਹੈ, ਹਰ ਬੰਦਾ ਆਪਣੇ ਪ੍ਰੋਡਕਟ ਦੀ ਤਾਰੀਫ ਕਰਦਾ ਹੈ। ਅਸੀਂ ਕਹਿੰਦੇ ਹਾਂ ਤੁਸੀਂ ਆਪ ਆਓ, ਆਪੇ ਪਰਖੋ, ਆਪੇ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਸਾਡਾ ਪ੍ਰੋਡਕਟ ਲੱਗਿਆ।
ਸੇਲਜ਼ ਮੈਨੇਜਰ ਮਿਸਟਰ ਅਮਨ ਜੀ, ਤਾਂ ਇਹਨਾਂ ਕੋਲ ਜਾਣਾਂਗੇ ਕਿ ਦਿਵਾਲੀ ਦੇ ਤਿਉਹਾਰ ਦੀ ਖੁਸ਼ੀ ਦੇ ਵਿੱਚ ਲੋਕਾਂ ਨੂੰ ਕਿਸ ਤਰ੍ਹਾਂ ਦੇ ਡਿਸਕਾਊਂਟਸ, ਕਿਸ ਤਰ੍ਹਾਂ ਦੇ ਗਿਫਟਸ ਇਹ ਪ੍ਰੋਵਾਈਡ ਕਰ ਰਹੇ ਹਨ, ਤਾਂ ਜੋ ਕਿ ਲੋਕ ਬਾਕੀ ਸਕੂਟਰੀ ਛੱਡ ਕੇ ਇਹਨਾਂ ਦੀ ਕੰਪਨੀ ਸਕੂਟਰੀ ਖਰੀਦਣ। ਹਾਂਜੀ ਅਮਨ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਰ ਸਵਾਗਤ ਹੈ ਦੁਮੜਾ ਜੀ ਔਰ ਕੁਬੇਰ ਕੇਸਰੀ ਪਰਿਵਾਰ ਦਾ। ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ। ਮੈਂ ਸਰ ਅੱਜ ਤੁਹਾਨੂੰ ਇੱਕ ਇੱਕ ਕਰਕੇ ਆਪਣੇ ਜੋ ਸਾਡੀ ਕੰਪਨੀ ਦੇ ਮਾਡਲਸ ਆ ਰਹੇ ਨੇ, ਤੁਹਾਨੂੰ ਮਾਡਲ ਵੀ ਚੈੱਕ ਕਰਾਵਾਂਗਾ। ਸੈਕੰਡਲੀ, ਚਲੋ ਜੋ ਦਿਵਾਲੀ ਦੇ ਮੱਦੇਨਜ਼ਰ ਚ ਹਰੇਕ ਕੰਪਨੀ ਹੀ ਆਪਣਾ ਕੋਈ ਨਾ ਕੋਈ ਸਕੀਮਸ, ਕੁਛ ਨਾ ਕੁਛ ਆਫਰਸ ਆਪਣੇ ਦਿੰਦੀ ਆ ਆਪਦੇ ਕਸਟਮਰ ਨੂੰ। ਅਸੀਂ ਵੀ ਆਪਣੇ ਕਸਟਮਰਸ ਨੂੰ ਆਫਰਸ ਨਾਲ ਪ੍ਰੋਵਾਈਡ ਕਰ ਰਹੇ ਹੈਗੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਦਿਵਾਲੀ ਦੇ ਮੱਦੇਨਜ਼ਰ ਜਿਹੜਾ ਵੀ ਕਸਟਮਰ, ਜਿਹੜਾ ਵੀ ਸੱਜਣ ਸਾਡੇ ਸ਼ੋਰੂਮ ਤੇ ਐਂਟਰ ਕਰੇਗਾ, ਦੇਖਣ ਵਾਸਤੇ ਆਏਗਾ, ਰਾਈਡ ਲੈਣ ਵਾਸਤੇ ਆਏਗਾ, ਗੱਡੀ ਲੈਣ ਵਾਸਤੇ ਆਏਗਾ, ਅਸੀਂ ਇੱਕ ਡਰਾ ਆਰਗੇਨਾਈਜ਼ ਕਰ ਰਹੇ ਹੈਗੇ ਆ। ਉਸ ਡਰਾ ਦੇ ਵਿੱਚ ਅਸੀਂ ਉਹਨਾਂ ਦਾ ਕੂਪਨ ਮੈਂਸ਼ਨ ਕਰਾਂਗੇ। ਡਰਾ ਚਲੋ ਦੀਵਾਲੀ ਤੋਂ ਅਗਲੇ ਦਿਨ ਅਸੀਂ ਪਲਾਨ ਕਰ ਰਹੇ ਹੈਗੇ ਵੀ ਉਹਨੂੰ ਅਸੀਂ ਕੱਢਾਂਗੇ।
ਕੀ ਜਿਹੜਾ ਆਦਮੀ ਆਏਗਾ, ਚਾਹੇ ਸਕੂਟੀ ਨਾ ਲੈ ਕੇ ਜਾਵੇ, ਫਿਰ ਵੀ?
ਬਿਲਕੁਲ, ਜੇ ਕੋਈ ਸੱਜਣ ਸਾਡੇ ਕੋਲ ਦੇਖਣ ਵੀ ਆਏਗਾ ਤਾਂ ਵੀ ਅਸੀਂ ਉਸ ਦਾ ਡਰਾ ਦੇ ਵਿੱਚ ਉਹਨੂੰ ਐਂਟਰ ਕਰਾਂਗੇ। ਦੂਸਰੀ ਗੱਲ, ਜਦੋਂ ਕਸਟਮਰ ਸਾਡੇ ਕੋਲ ਆਏਗਾ, ਦੇਖੇਗਾ, ਪਰਖੇਗਾ, ਲਏਗਾ, ਸੈਕੰਡਲੀ ਉਹ ਡਰਾ ਦੇ ਵਿੱਚ ਤਾਂ ਐਂਟਰ ਹੈਗਾ ਹੀ ਹੈਗਾ, ਉਹਨੂੰ ਫਿਰ ਇੱਕ ਦੀ ਜਗ੍ਹਾ ਦੋ ਕੂਪਨ ਮਿਲ ਜਾਣਗੇ।
ਤੁਸੀਂ ਮੇਰੀ ਗੱਲ ਫੋਲੋ ਕਰ ਗਏ ਸਰ?
ਠੀਕ ਹੈ।
ਉਹ ਦੋਨੋਂ ਚੀਜ਼ਾਂ ਦੇ ਵਿੱਚ ਅਸੀਂ ਉਹਨੂੰ ਜੋ ਗਿਫਟ ਹੋਏਗਾ, ਜੋ ਅਸੀਂ ਦੇ ਰਹੇ ਹੈਗੇ ਆ, ਦੋਨੋਂ ਪਾਸੇ ਉਹਨੂੰ ਦੋ ਮੰਨ ਕੇ ਚਲੋ ਉਹਦੇ ਵਿੱਚ ਡਰਾ ਦੇ ਵਿੱਚ ਐਂਟਰ ਹੋ ਗਿਆ, ਦੋ ਦੋ
ਡਬਲ ਬੈਨੀਫਿਟ ਹੋ ਗਿਆ।
ਬੈਨੀਫਿਟ ਹੋ ਗਿਆ।
ਕੀ ਕੀਮਤ ਦੇ ਵਿੱਚ ਵੀ ਕੋਈ ਡਿਸਕਾਊਂਟ ਚੱਲ ਰਿਹਾ ਹੈ?
ਨਹੀਂ ਸਰ, ਕੀਮਤ ਦੇ ਵਿੱਚ ਅਸੀਂ ਉਸ ਤਰ੍ਹਾਂ ਨਹੀਂ ਡਿਸਕਾਊਂਟ ਦੇ ਰਹੇ ਹੈਗੇ ਜੋ ਅਸੀਂ ਅੱਜ ਦੇ ਰਹੇ ਹਾਂ। ਸਾਡਾ ਸਭ ਤੋਂ ਮੇਨ ਹਰ ਮੋਟਿਵ ਹੈਗਾ ਕਸਟਮਰ ਨੂੰ ਸਰਵਿਸ ਦੇਣਾ। ਇਹ ਨਹੀਂ ਹੈ ਵੀ ਅੱਜ ਅਸੀਂ 1000 2000 ਉੱਪਰ ਥੱਲੇ ਕਰਕੇ ਜਾਂ ਰੇਟ MRP ਵਧਾ ਕੇ ਜਾਂ ਕਿਸੇ ਪਾਸੇ ਲਿਜਾ ਕੇ ਦੂਜੇ ਪਾਸੋਂ ਦੇ ਦੇ, ਅਸੀਂ ਉਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ। ਅਸੀਂ ਜੋ ਵੀ ਕਸਟਮਰ ਦਾ ਜੋ ਸਾਡੇ ਰੂਟੀਨ ਰੇਟ ਚੱਲ ਰਹੇ ਹੈਗੇ ਨੇ, ਉਹੀ ਕਸਟਮਰ ਨੂੰ ਅਸੀਂ ਗਾਈਡ ਕਰ ਰਹੇ ਹੈਗੇ ਆ। ਸਭ ਤੋਂ ਮੇਨ ਸਾਡਾ ਮੋਟਿਵ ਹੈਗਾ ਕਸਟਮਰ ਨੂੰ ਸਰਵਿਸ, ਜਿਹੜਾ ਸਾਡਾ ਅਸੀਂ ਹੁਣ ਪ੍ਰਾਇਓਰਟੀ ਤੇ ਅਸੀਂ ਲੈ ਕੇ ਜਾ ਰਹੇ ਹੈਗੇ ਆ।
ਮਾਡਲ ਦਿਖਾਓਗੇ, ਕਿਸ ਕਿਹੜੇ ਮਾਡਲ ਹਾਜ਼ਰ ਨੇ?
ਆਪਣੇ ਕੋਲ ਇਸ ਟਾਈਮ 6 ਮਾਡਲ ਅਵੇਲੇਬਲ ਹੈਗੇ ਨੇ। ਤੁਹਾਨੂੰ ਮੈਂ ਇੱਕ ਇੱਕ ਕਰਕੇ ਸਾਰੇ ਮਾਡਲ ਦਿਖਾ ਰਿਹਾ ਹਾਂ।
ਹਾਂਜੀ।
ਸਭ ਤੋਂ ਪਹਿਲਾਂ ਆ ਸਾਡਾ ਰੈਵੋ ਨਾਮ ਦਾ ਮਾਡਲ ਆ ਰਿਹਾ ਹੈਗਾ ਕੰਪਨੀ ਇਹਦੇ ਵਿੱਚ। ਇਹ ਸਾਡਾ ਬੇਸਿਕ ਸਟਾਰਟ ਇੱਥੋਂ ਸਟਾਰਟ ਹੋ ਜਾਂਦਾ ਹੈਗਾ ਮਾਡਲ। ਇਹ ਸਰ ਪੰਜ ਬੈਟਰੀਆਂ ਦੇ ਵਿੱਚ ਅਸੀਂ ਦੇ ਰਹੇ ਹੈਗੇ ਆ। ਇਹ 60 ਕਿਲੋਮੀਟਰ ਦਾ ਏਰੀਆ ਕਵਰ ਕਰਦੀ ਹੈਗੀ ਆ।
ਕਿੰਨੀ ਪ੍ਰਾਈਸ ਹੈ?
ਇਹ ਅਸੀਂ ਦੇ ਰਹੇ 43,000 ਰੁਪਏ ਦਾ।
With GST?
With GST ਜੀ।
ਅਗਲਾ ਮਾਡਲ?
ਉਸ ਤੋਂ ਅੱਗੇ ਆ ਜਾਓ ਸਰ, ਇਹ ਸਾਡਾ ਆ ਗਿਆ, ਇਹਨੂੰ L1 model ਦਿੱਤਾ ਗਿਆ ਹੈਗਾ। ਇਹ ਵੀ ਪੰਜ ਬੈਟਰੀਆਂ ਦੇ ਵਿੱਚ ਅਸੀਂ ਦੇ ਰਹੇ ਹੈਗੇ ਆ। ਸਾਲ ਦੀ ਫੁੱਲ ਵਾਰੰਟੀ ਰਹੇਗੀ ਇਸ ਮਾਡਲ ਦੇ ਉੱਪਰ। ਉਸ ਤੋਂ ਇਲਾਵਾ ਇਹ ਅਸੀਂ ਤੁਹਾਨੂੰ ਦੇ ਦਿਆਂਗੇ ਸਰ 50,000 ਰੁਪਏ ਦੇ ਵਿੱਚ ਜੀ। ਇਸ ਤੋਂ ਬਾਅਦ ਸਰ ਤੀਸਰਾ ਮਾਡਲ ਸਰ ਇੱਧਰ ਆ ਜਾਏਗਾ ਆਪਣੇ ਕੋਲ, ਇਹ ਰਿਹਾ, ਇਹਨੂੰ ਪਰਾਗ ਮਾਡਲ ਦੇ ਵਿੱਚ ਹੈ। ਇਹ ਸਰ ਚਾਰ ਬੈਟਰੀ ਦੇ ਵਿੱਚ ਆਏਗਾ, ਜਿਹੜੀ ਵੱਡੀ ਬੈਟਰੀ ਦੀ ਨੂੰ ਆਪਾਂ ਬੋਲ ਦਿੰਦੇ ਹੈਗੇ ਆ। ਚਾ ਇਹ ਏਰੀਆ ਕਵਰ ਕਰੇਗੀ, ਮੰਨ ਕੇ ਚਲੋ 70 ਤੋਂ 80 ਕਿਲੋਮੀਟਰ ਦਾ ਰੇਂਜ ਕਵਰ ਕਰੇਗੀ। ਇਹ ਅਸੀਂ ਤੁਹਾਨੂੰ ਦੇ ਰਹੇ 51,000 ਰੁਪਏ ਦੇ ਵਿੱਚ। ਇਸ ਤੋਂ ਉੱਪਰ ਦਾ ਸਾਡੇ ਕੋਲ ਮਾਡਲ ਇਸ ਟਾਈਮ ਹੈਗਾ ਕਿ ਐਜ ਨਾਮ ਦਾ ਹੈਗਾ। ਇਹਦੇ ਵਿੱਚ ਵੀ ਪੰਜ ਬੈਟਰੀਆਂ ਦੇ ਵਿੱਚ ਹੈ ਸਰ ਇਹ ਵਾਲਾ। ਇਹ ਆਪਾਂ ਨੂੰ 80 ਕਿਲੋਮੀਟਰ ਦਾ ਏਰੀਆ ਆਪਣਾ ਕਵਰ ਕਰਦੀ ਹੈ ਇੱਕ ਟਾਈਮ ਚਾਰਜ ਕਰਨ ਤੋਂ ਬਾਅਦ। ਇਹਦੇ ਵਿੱਚ ਜਿਹੜੀ ਸਭ ਤੋਂ ਮੇਨ ਗੱਲ ਹੈਗੀ ਆ, ਇਸ ਮਾਡਲ ਦੇ ਵਿੱਚ ਜਿਹੜੀ ਮੈਂ ਪਰਾਗ ਤੁਹਾਨੂੰ ਦਿਖਾਇਆ ਹੈ, ਜਿਹੜੀ ਵੱਡੀ ਬੈਟਰੀ ਅਸੀਂ ਦੇ ਰਹੇ ਹੈਗੇ ਆ, ਉਹਦੇ ਬੈਟਰੀ ਤੇ ਅਸੀਂ 2 ਸਾਲ ਦੀ ਵਾਰੰਟੀ ਦੇ ਰਹੇ ਹੈਗੇ ਆ। ਜਲਾਲਾਬਾਦ ਦੇ ਕੀ, ਜਲਾਲਾਬਾਦ ਦੇ ਨੇੜੇ ਤੇੜੇ ਵੀ ਕਿਸੇ ਵੀ ਆਪਣੇ ਏਰੀਆ ਦੇ ਵਿੱਚ ਇਹੋ ਜਿਹੀ ਹਾਲੇ ਕੋਈ ਕੰਪਨੀ ਨਹੀਂ ਆਈ ਜਿਹੜੇ ਸਾਲ ਤੋਂ ਉੱਪਰ ਕਸਟਮਰ ਨੂੰ ਬੈਟਰੀ ਦੇ ਉੱਪਰ ਮੰਨ ਕੇ ਇੰਨੇ ਲੰਬੇ ਟਾਈਮ ਦਾ ਆਪਾਂ ਨੂੰ ਆਪਣੀ ਵਾਰੰਟੀ ਦੇ ਰਹੀ ਹੋਵੇ। ਉਸ ਤੋਂ ਬਾਅਦ ਜਿਹੜੀ ਇਹਦੀ ਆਪਣੇ ਉਸ ਤੋਂ ਬਾਅਦ ਮੇਨ ਚੀਜ਼ ਹੁੰਦੀ ਹੈ ਮੋਟਰ, ਕੰਟਰੋਲਰ ਤੇ ਚੈਸੀ ਦਾ ਆਪਾਂ ਦੇਖਦੇ ਹਾਂ। ਅਸੀਂ ਇਸ ਮਾਡਲ ਦੇ ਉੱਪਰ ਉਹਦੇ 3 ਸਾਲ ਦੀ ਵਾਰੰਟੀ ਰਹੇਗੀ ਐਜ਼ ਪਰ ਕੰਪਨੀ ਨੋਰਮ। ਦੇਖੋ, ਅਸੀਂ ਬਿਲਕੁਲ
ਇੱਕ ਚੀਜ਼ ਦੀ ਵਾਰੰਟੀ, ਇੱਕ ਉਹਦੀ guarantee.
Warranty sir, warranty.
Guarantee ਨਹੀਂ।
ਵਾਰੰਟੀ ਦੇ ਵਿੱਚ ਦੇਖੋ, ਅਸੀਂ ਬਕਾਇਦਾ ਕੰਪਨੀ ਨੇ ਅਸੀਂ ਰਿਟਨ ਦੇ ਵਿੱਚ ਦੇ ਰਹੇ ਹੈਗੇ ਆ। ਸਭ ਕੰਪਨੀ ਦੇ ਲੋਗੋ, ਕੰਪਨੀ ਦੇ ਸਟਿੱਕਰ ਉੱਪਰ ਅਵੇਲੇਬਲ ਰਹਿਣਗੇ। ਇਹ ਅਸੀਂ ਕੋਈ ਜ਼ਬਾਨੀ ਕਲਾਮੀ ਨਹੀਂ ਕਹਿ ਰਹੇ। ਆ ਤੁਸੀਂ, ਮੈਂ ਕੈਮਰਾ ਵੀਰ ਜੀ ਨੂੰ ਕਹੂੰਗਾ ਇਹਨੂੰ ਮਾੜਾ ਇੱਕ ਵਾਰੀ ਮੈਂਸ਼ਨ ਵੀ ਕਰਨ, ਆ ਦਿਖਾਣ ਵੀ। ਬਕਾਇਦਾ ਕੰਪਨੀ ਵੱਲੋਂ ਸਾਰਾ ਮੈਂਸ਼ਨ ਕੀਤਾ ਗਿਆ ਹੈਗਾ 3 ਸਾਲ ਦੀ ਵਾਰੰਟੀ ਦੇ ਵਿੱਚ। ਕੰਪਨੀ ਦੀ ਰੇਂਜ ਹੈਗੀ ਆ, ਇੱਕ ਟਾਈਮ ਫੁੱਲ ਚਾਰਜ ਕਰਨ ਤੇ 100 ਕਿਲੋਮੀਟਰ ਦਾ ਡਿਸਟੈਂਸ ਕਵਰ ਕਰਦੀ ਹੈਗੀ ਆ। ਇਹਦੇ ਵਿੱਚ ਵੀ ਬੈਟਰੀਆਂ ਤੇ ਅਸੀਂ 2 ਸਾਲ ਦੀ ਵਾਰੰਟੀ ਤੁਹਾਨੂੰ ਦਿਆਂਗੇ।
ਜੋ ਇਹਦੇ ਵਿੱਚ ਮੋਟਰ ਹੈ, ਕੰਟਰੋਲਰ ਹੈ, ਐਜ਼ ਪਰ ਕੰਪਨੀ ਨੋਰਮ ਅਸੀਂ ਇਹਨੂੰ 3 ਸਾਲ ਦੀ ਵਾਰੰਟੀ ਇਹਨੂੰ ਦੇ ਰਹੇ ਹੈਗੇ। ਨੋਵਾ ਐਸ ਮਾਡਲ ਅਸੀਂ ਸਰ ਤੁਹਾਨੂੰ ਦੇ ਰਹੇ ਹਾਂ 73,000 ਰੁਪਏ ਦਾ। ਇਹਦੇ ਵਿੱਚ ਪੰਜ ਬੈਟਰੀਆਂ ਨਾਲ ਅਸੀਂ ਦਿਆਂਗੇ, ਜਿਹੜੀ ਆਪਣੀ 10 ਕਿਲੋ ਵਾਲੀ ਬੈਟਰੀ ਹੈਗੀ ਆ, ਵੱਡੀ ਬੈਟਰੀ ਜਿਹਨੂੰ ਆਪਾਂ ਕਹਿ ਰਹੇ ਆ। ਇਹ 120 ਕਿਲੋਮੀਟਰ ਦਾ ਡਿਸਟੈਂਸ ਕਵਰ ਕਰਦੀ ਹੈ ਇੱਕ ਟਾਈਮ ਚਾਰਜ ਕਰਨ ਤੇ। ਇਹਦੀ ਮੋਟਰ, ਕੰਟਰੋਲਰ ਪਲੱਸ ਚੈਸਿਸ, ਇਸ ਤੇ ਅਸੀਂ 3 ਸਾਲ ਦੀ ਵਾਰੰਟੀ ਅਸੀਂ ਦੇ ਰਹੇ ਹੈਗੇ ਆ।
ਇੱਕ ਜਿਹੜੀ ਮੇਨ ਚੀਜ਼ ਹੈ, ਸਾਡੇ ਤੁਸੀਂ ਗਾਹਕਾਂ ਨੂੰ ਸਾਡੇ ਕੁਬੇਰ ਕੇਸਰੀ ਰਾਹੀਂ ਦੱਸੋਗੇ ਕਿ ਜਦੋਂ ਮੋਪੜ ਨੂੰ ਆਪਾਂ ਚਾਰਜ ਤੇ ਲਗਾਉਂਦੇ ਆ, ਜਦੋਂ ਚਾਰਜ ਫੁੱਲ ਹੋ ਜਾਂਦੀ ਹੈ, ਆਟੋ ਕੱਟ ਹੈ?
ਆਟੋ ਕੱਟ, ਬਿਲਕੁਲ ਆਟੋ ਕੱਟ। ਇਸ ਵੱਲੋਂ ਕਸਟਮਰ ਨੂੰ ਫੁੱਲ ਸੈਟੀਸਫੈਕਸ਼ਨ, ਬੇਫਿਕਰ ਹੋ ਕੇ, ਜਿਵੇਂ ਆਪਾਂ ਰਾਤ ਹਰੇਕ ਪਰਿਵਾਰ ਕੀ ਕਰਦਾ, ਜਿਵੇਂ ਰਾਤ ਨੂੰ ਚਾਰਜ ਲਾ ਕੇ ਬੇਫਿਕਰ ਹੋ ਕੇ ਸੌਂਦਾ ਹੈ, ਇਸੇ ਕਰਕੇ ਇਹਨੂੰ ਆਟੋ ਕੱਟ ਹੋ ਜਾਏਗਾ। ਜਦੋਂ ਫੁੱਲ ਚਾਰਜ ਹੋਗੀ, ਇਹਨੇ ਆਟੋਮੈਟਿਕਲੀ ਬੰਦ ਹੋ ਜਾਣਾ ਹੈਗਾ। ਚਾਹੇ ਆਪਣਾ ਸਵਿਚ ਔਨ ਵੀ ਰਵੇ, ਆਪਾਂ ਨੂੰ ਕੋਈ ਡਰ ਇਹ ਨਹੀਂ ਮਨ ਦੇ ਵਿੱਚ ਡਰ ਰਹੇਗਾ ਵੀ ਚੱਲ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਮੈਨੂੰ ਕੋਈ ਨੁਕਸਾਨ ਰਹੇਗਾ ਜਾਂ ਕਿਸ ਤਰ੍ਹਾਂ। ਇਸ ਤੋਂ ਇਲਾਵਾ ਸਭ ਤੋਂ ਮੇਨ ਗੱਲ, ਅਸੀਂ ਨਾਲ ਫਾਈਨਾਂਸ ਸੁਵਿਧਾ ਵੀ ਉਪਲਬਧ ਕਰਵਾਈ ਹੋਈ ਹੈ। ਜੇ ਕਸਟਮਰ ਕਿਸੇ ਵੇਲੇ ਕੋਈ ਫਾਈਨਾਂਸ ਨੂੰ ਸਰਵਿਸ ਨੂੰ ਲੈਣਾ ਚਾਹੁੰਦਾ ਹੈਗਾ, ਤਾਂ ਸਾਡੇ ਕੋਲ ਬਜਾਜ ਫਾਈਨਾਂਸ ਵੀ ਹੈ, ਪ੍ਰਾਈਵੇਟ ਫਾਈਨਾਂਸ ਵੀ ਹੈ। ਜਿਸ ਤਰ੍ਹਾਂ ਕਸਟਮਰ ਨੂੰ ਕਨਵੀਨੀਅੰਟ ਲੱਗੇ, ਅਸੀਂ ਉਸੇ ਤਰ੍ਹਾਂ ਨਾਲ ਉਹਦੇ ਨਾਲ ਐਗਰੀ ਹਾਂ।
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ Guru kripa agencie ਵਾਲਿਆਂ ਨੇ ਦਿਵਾਲੀ ਦੇ ਤਿਉਹਾਰ ਦੀ ਖੁਸ਼ੀ ਦੇ ਵਿੱਚ ਇੰਨੀਆਂ ਵੱਡੀਆਂ ਆਫਰਸ ਲੋਕਾਂ ਨੂੰ ਦਿੱਤੀਆਂ ਹਨ। ਤਾਂ ਤੁਸੀਂ ਵੀ ਆਓ, ਇੱਕ ਵਾਰੀ ਵਿਜ਼ਿਟ ਕਰੋ, ਦੇਖੋ, ਪਸੰਦ ਆਵੇ ਜ਼ਰੂਰ ਖਰੀਦੋ, ਨਹੀਂ ਤਾਂ ਗਿਫਟ ਵਿੱਚ ਆਪਣਾ ਕੂਪਨ ਜ਼ਰੂਰ ਪਾਓ, ਤਾਂ ਜੋ ਕਿ ਸ਼ਾਇਦ ਤੁਹਾਨੂੰ ਗਿਫਟ ਦਾ ਇਨਾਮ ਵੀ ਨਿਕਲ ਸਕਦਾ ਹੈ।